ਅੱਖਾਂ ਭਰ ਕੇ ਕਹਿੰਦਾ ਮਹਾਰਾਜ ਸਭ ਕੁਝ ਠੀਕ ਹੈ ਕਹਿੰਦੇ ਹੋਰ ਘਰ ਸਭ ਕਹਿੰਦੇ ਮਹਾਰਾਜ ਸਭ ਠੀਕ ਹੈ ਹਜ਼ੂਰ ਸ਼ੇਵੇਂ ਪਾਤਸ਼ਾਹ ਬੋਲੇ ਕਹਿੰਦੇ ਭਾਈ ਧਰਮ ਕੁਝ ਮੰਗਣਾ ਸੀ ਤੁਸੀਂ ਬਸ ਜ਼ੁਬਾਨ ਚੁੱਪ ਹੋ ਗਈ ਮਹਾਰਾਜ ਨਹੀਂ ਕੁਝ ਨਹੀਂ ਚਾਹੀਦਾ ਕਹਿੰਦੇ ਭਾਈ ਧਰਮੇ ਕੁਝ ਮੰਗਣਾ ਤਾਂ ਦੱਸੋ ਫਿਰ ਕਹਿੰਦੇ ਨਹੀਂ ਮਹਾਰਾਜ ਕਹਿੰਦੇ ਕੋਈ ਅਰਦਾਸ ਹੈ ਤਾਂ ਦੱਸੋ ਕੋਈ ਮੰਗ ਹੈ ਤਿੰਨ ਵਾਰ ਪੁੱਛਿਆ ਕੋਈ ਮੰਗ ਹੈ ਤਾਂ ਭਾਈ ਧਰਮੇ ਮੰਗ ਅਹੀ ਧਰਮੇ ਨੇ ਲੱਜਹ ਮਨ ਚ ਰੱਖੀ ਅੱਖਾਂ ਵਿਰਾਗ ਨਾਲ ਭਰੀਆਂ ਮਨ ਚ ਆਇਆ ਜਿਹਨੂੰ ਗੁਰੂ ਹਾਲ ਚੱਲ ਪੁੱਛਦਾ ਉਹਨੇ ਚੀਜ਼ਾਂ ਕੀ ਮੰਗਣੀਆਂ ਮੈਨੂੰ ਗੁਰੂ ਇੰਨਾ ਪਿਆਰ ਕਰਦਾ ਮੈਂ ਹੁਣ ਮਾਇਆ ਮੰਗਲ ਵਾ ਹੱਥ ਜੋੜ ਕੇ ਖਬਰ ਕਿ ਗੈ ਨਹੀਂ ਮਾਰਾ ਕੁਝ ਨਹੀਂ ਚਾਹੀਦਾ ਕੁਝ ਨਹੀਂ ਚਾਹੀਦਾ ਤਿੰਨ ਵਰਸ਼ੇਵੇਂ ਪਾਤਸ਼ਾਹ ਨੇ ਪੁੱਛਿਆ ਧਰਮੇ ਕੁਝ ਮੰਗ ਕਹਿੰਦੇ ਮਹਾਰਾਜ ਕੁਝ ਨਹੀਂ ਚਾਹੀਦਾ ਚੌਥੀ ਵਾਰ ਮੀਰੀ ਪੀਰੀ ਦੇ ਮਾਲਕ ਬੋਲੇ ਕਹਿੰਦੇ ਭਾਈ ਧਰਮੇ ਜੇ ਤੂੰ ਨਹੀਂ ਕੁਝ ਮੰਗਣਾ ਫਿਰ ਅਸੀਂ ਮੰਗ ਲਈਏ ਕੁਝ ਤੇਤੋਂ ਉੱਭ ਨਿਕਲ ਕੇ ਰੋਣ ਲੱਗ ਪਿਆ ਮਾਰਾ ਮੈਂ ਕੀ ਦੇਣਾ ਮੈਂ ਤੇ ਖਾਲੀ ਹੱਥ ਮੱਥਾ ਟੇਕਿਆ ਤੁਹਾਨੂੰ ਇੱਕ ਪੈਸਾ ਵੀ ਨਹੀਂ ਹੈ ਮੇਰੇ ਕੋਲ ਇੱਕ ਦਮੜੀ ਵੀ ਮੇਰੇ ਕੋਲ ਨਹੀਂ ਹੈ ਮੈਂ ਤੇ ਖਾਲੀ ਹੱਥ ਮੱਥਾ ਤੁਹਾਨੂੰ ਟੇਕਿਆ ਮੈਂ ਤੁਹਾਨੂੰ ਕੀ ਦੇਣਾ ਮੈਂ ਤੇ ਖਾਲੀ ਹੱਥ ਮੱਥਾ ਟੇਕਿਆ ਤੁਹਾਨੂੰ ਇੱਕ ਪੈਸਾ ਵੀ ਨਹੀਂ ਹੈ ਮੇਰੇ ਕੋਲ ਇੱਕ ਦਮੜੀ ਵੀ ਮੇਰੇ ਕੋਲ ਨਹੀਂ ਹੈ ਮੈਂ ਤੇ ਖਾਲੀ ਹੱਥ ਮੱਥਾ ਤੁਹਾਨੂੰ ਟੇਕਿਆ ਨੇ ਤੁਹਾਨੂੰ ਕੀ ਦੇਣਾ 6ਵੇਂ ਪਾਦਸ਼ਾਹ ਤਖਤ ਤੋਂ ਉੱਠ ਕੇ ਉਹਦੇ ਵੱਲ ਤੁਰ ਪਏ ਸੰਗਤ ਵਿੱਚ ਖਲੋ ਕੇ ਕਹਿੰਦੇ ਭਾਈ ਧਰਮੇ ਤੇਰੇ ਤੋਂ ਕੁਝ ਮੰਗ ਲਈਏ ਅਸੀਂ ਬਸ ਫਿਰ ਬੋਲਿਆ ਕੁਝ ਨਹੀਂ ਪੁੱਬਾ ਨਿਕਲ ਗੀਆਂ ਰੋਣ ਲੱਗ ਪਿਆ ਹਜ਼ੂਰ ਨੇ ਮੋਢੇ ਤੋਂ ਪਕੜ ਕੇ ਸਿਰ ਉੱਪਰ ਚੁੱਕ ਕੇ ਉਹਦੇ ਹੰਝੂ ਸਾਫ਼ ਕੀਤੇ ਅੱਖਾਂ ਸਾਫ਼ ਕਰਦਿਆਂ ਪਾਦਸ਼ਾਹ ਨੇ ਕਿਹਾ ਭਾਈ ਧਰਮੇ ਅਸੀਂ ਤੇਰੇ ਤੋਂ ਕੁਝ ਮੰਗਣੇ ਇਨਕਾਰ ਨਾ ਕਰੀਂ بس ਬੋਲਿਆ ਕੁਝ ਨਹੀਂ ਮਹਾਰਾਜ ਮੈਂ ਕੀ ਦੇ ਸਕਨੇ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੋਲੇ ਕਹਿੰਦੇ ਭਾਈ ਧਰਮੇ ਅਸੀਂ ਆਪਣੀ ਇੱਕ ਲੋਤੀ ਧੀ ਬੀਰੋ ਵਾਸਤੇ ਤੇਰੇ ਪੁੱਤਰ ਦਾ ਰਿਸ਼ਤਾ ਮੰਗਣਾ ਹੈ ਦਸ ਮਨਜ਼ੂਰ ਹੈ ਹੈ ਦੁਨੀਆ 'ਚ ਇਦਾਂ ਦਾ ਕੋਈ ਗੁਰੂ ਉਹ ਜਿਹੜਾ ਸਿੱਖੇ ਸੋਚਦਾ ਹੋਵੇ ਘਰ 'ਚ ਗਰੀਬੀ ਹੈ ਮੇਰੇ ਨਾਲ ਰਿਸ਼ਤੇਦਾਰੀ ਕਿਵੇਂ ਮਣਾਉਣੀ ਹੈ 6ਵੇਂ ਪਾਤਸ਼ਾਹ ਨੇ ਕਿਹਾ ਤੇਰੇ ਨਾਲ ਰਿਸ਼ਤੇਦਾਰੀ ਮੈਂ ਬਣਾਵਾਂਗਾ ਤੇਰੇ ਪੁੱਤਰ ਦਾ ਰਿਸ਼ਤਾ ਚਾਹੀਦਾ ਮੈਨੂੰ ਆਪਣੀ ਧੀ ਲਈ ਦਸ ਮਨਜੂਰ ਹੈ ਕੋਲ ਖਲੋਤੇ ਭਾਈ ਧਰਮੇ ਦੇ ਪੁੱਤਰ ਸਦੂ ਨੂੰ ਪਾਤਸ਼ਾਹ ਨੇ ਕਹੇ ਬੱਚੇ ਦਾ ਰਿਸ਼ਤਾ ਦੇ ਦੇ ਅੱਖਾਂ ਬੰਨੀਆਂ ਰੋਪਿਆ ਮਹਾਰਾਜ ਮੈਂ ਵੀ ਤੁਹਾਡਾ ਮੇਰਾ ਬੱਚਾ ਵੀ ਤੁਹਾਡਾ ਮੇਰਾ ਸਭ ਕੁਝ ਤੁਹਾਡਾ ਹੈ ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿ ਸ਼ਹਿਸੋ ਤੇਰਾ ਮਹਾਰਾਜ ਸੁਣਿਆ ਸੀ ਗੁਰੂ ਗਰੀਬ ਨਵਾਜ ਹੈ ਅਜ ਅੱਖਾਂ ਨਾਲ ਵੇਖ ਲਿਆ ਇਹਨੂੰ ਕਹਿੰਦੇ ਨੇ ਗਰੀਬ ਨਵਾਜ ਪਿਆਰ ਚ ਕਿਆ ਸੀ ਲਾਲ ਤੁਜ ਬਿਨ ਕੌਣ ਕਰੇ ਗਰੀਬਨ ਆਜ ਕੋ ਸਿਆ ਮੇਰਾ ਮਥ ਛਤਰ ਧਰੇ ਜਾਕੀ ਸ਼ੋਤ ਜਗਤ ਕੋ ਲਾਗੈ ਤਾਂ ਪਰ ਤੁਹੀਂ ਢਰੇ ਪਾਤਸ਼ਾਹ ਨੇ ਸਾਡੀ ਸੰਗਤ ਨੂੰ ਕਿਹਾ ਭਾਈ ਬਹਿ ਜਾਓ ਬਾਬਾ ਬੁੱਢਾ ਸਾਹਿਬ ਜੀ ਭਾਈ ਗੁਰਦਾਸ ਜੀ ਸਗੰ ਦਾ ਸਮਾਨ ਲੈ ਕੇ ਆਓ ਉਸੇ ਵਕਤ ਗਿਰੀ ਸ਼ਵਾਰੇ ਸਗੰ ਦਾ ਸਮਾਨ ਮਿੱਠਾ ਲਿਆਂਦਾ ਸੰਗਤ ਵਿੱਚ ਬਿਠਾ ਕੇ ਭਾਈ ਧਰਮੇ ਦੇ ਪੁੱਤਰ ਭਾਈ ਸਾਧੂ ਨੂੰ ਸਗਨ ਪਾਇਆ ਔਰ ਹਜ਼ੂਰ ਨੇ ਸਗਨ ਦਾ ਸਮਾਨ ਝੋਲੀ 'ਚ ਪਾ ਕੇ ਕਿਹਾ ਅੱਜ ਤੂੰ ਵਾ ਤੂੰ ਸਾਡਾ ਕੁੜਮ ਹੋ ਗਿਆ ਆ ਭਾਈ ਧਰਮੇ ਗਲੇ ਲੱਗੀਏ ਰੋ ਪਿਆ ਪੱਬਾ ਮਾਰ ਕੇ ਨਹੀਂ ਪਾਤਸ਼ਾਹ ਮੇਰੀ ਥਾਂ ਤੁਹਾਡੇ ਚਰਨਾਂ ਵਿੱਚ ਹੈ ਮਹਾਰਾਜ ਮੇਰੀ ਥਾਂ ਤੁਹਾਡੇ ਚਰਨਾਂ ਹੈ ਕਿਵੇਂ ਨਹੀਂ ਧਰਮਿਆ ਕੁੜਮਾਂ ਦੀ ਥਾਂ ਚਰਨਾਂ 'ਚ ਨਹੀਂ ਹੁੰਦੀ ਓਏ ਕੁੜਮਾਂ ਦੀ ਥਾਂ ਸੀਨੇ 'ਚ ਹੁੰਦੀ ਹੈ ਇੰਨਾ ਵੱਡਾ ਗੁਰੂ ਨਹੀਂ ਕਿਸੇ ਨੂੰ ਮਿਲਣਾ ਉਹ ਭੱਗਾ ਵਾਲਿਓ ਆਪਾਂ ਵੱਡੇ ਭਾਗਾਂ ਵਾਲੇ ਸਾਨੂੰ ਗੁਰੂ ਨਾਨਕ ਦੇ ਘਰ ਦੀ ਸਿੱਖੀ ਮਿਲੀ